ਹੁਣ ਤੁਸੀਂ ਆਪਣੇ ਬੋਕੀ ਇਹ ਸਾਰੀ ਰੈਡੀ ਹੋ ਚੁੱਕੀ ਆ ਅਤੇ ਹੁਣ ਆਪਣੇ ਤੁਸੀਂ ਇਹ ਜੋ ਕੋਪਰ ਦੀ ਰਾਡ ਆ ਉਹ ਵਿੱਚ ਪਾਉਣੀ ਆ। ਸੋ ਅਤੇ ਆਹ ਜਿਹੜਾ ਪੋਲੋਥੀਨ ਹੁੰਦਾ ਵਾ, ਇਹ ਜ਼ਰੂਰ ਇਹਨਾਂ ਦਾ ਖਿਆਲ ਰੱਖਿਆ ਕਰੋ ਕਿ ਇਹਨੂੰ ਜ਼ਰੂਰ ਲਾਹ ਲਿਆ ਕਰੋ। ਕੋਸ਼ਿਸ਼ ਕਰਿਆ ਕਰੋ ਵੀ ਜੇ ਪੋਲੋਥੀਨ ਨਾਲ ਚਲ ਗਿਆ, ਫਿਰ ਉਹ ਅਰਥਿੰਗ ਦਾ ਪੂਰਾ ਕੰਮ ਨਹੀਂ ਇਹਨੇ ਕਰਨਾ ਹੈਗਾ। ਇਹਨੂੰ ਲਾਹੁਣਾ ਬਹੁਤ ਜ਼ਰੂਰੀ ਆ। ਕਈਆਂ ਨੂੰ ਵੀਰਾਂ ਨੂੰ ਪਤਾ ਨਹੀਂ ਹੁੰਦਾ, ਉਹ ਜਲਦੀ ਜਲਦੀ ਅਰਥ ਕਰਨ ਦੀ ਬਜਾਏ। ਫਿਰ ਇੱਕ ਸਭ ਤੋਂ ਵਧੀਆ ਕੰਮ ਆ, ਤੁਸੀਂ ਇਹ ਦੇਖਣਾ ਕਿ ਰਾਡ ਦੇ ਉੱਤੇ ਹਮੇਸ਼ਾ ਸਟੈਂਪਾਂ ਲੱਗੀਆਂ ਹੋਣ I S I ਦੀਆਂ।
ਲਾ ਲਵਾਂ ਇਧਰੋਂ ਪਾੜਦਾ।
ਆਹ ਸਟੈਂਪ ਜ਼ਰੂਰ ਦੇਖਣੀ ਆ, ਇਹ ਨਹੀਂ ਵੀ ਉੱਦਾਂ ਹੀ ਆਪਾਂ ਲਿਆ ਕੇ ਮਾਲ ਪਾ ਦੇਣਾ ਵਿੱਚ ਲੋਕਲ। ਸਟੈਂਪਾਂ ਜ਼ਰੂਰੀ ਹੁੰਦੀਆਂ ਵਾ, ਸਟੈਂਪਾਂ ਜਿਹੜੀਆਂ ਵਿੱਚ ਹੁੰਦੀਆਂ ਵਾ ਉਹਦੇ ਤੋਂ ਪਤਾ ਲੱਗਦਾ ਇਹ ਇਹ ਓਰੀਜਨਲ ਚੀਜ਼ਾਂ ਹੁੰਦੀਆਂ। ਸੋ ਆਹ ਲਿਫਾਫਾ ਲਾਹੁਣਾ ਬੜਾ ਜ਼ਰੂਰੀ ਆ, ਜਿੱਦਾਂ ਲਾਹੁਣ ਦੇ ਆ, ਲਾਹ ਕੇ ਅਤੇ ਫਿਰ ਆਪਾਂ ਨਾਲ ਨਾਲ ਕੈਮੀਕਲ ਪਾਉਣਾ ਵਿੱਚ, ਉਹ ਤੁਹਾਨੂੰ ਨਾਲੋਂ ਨਾਲ ਦਿਖਾਉਂਦੇ ਆਪਾਂ ਜਿੱਦਾਂ ਵੀ ਆ। ਇਹ ਵੀਡੀਓ ਬਣਾਉਣ ਦਾ ਸਾਡਾ ਇਹ ਮਕਸਦ ਆ ਕਿ ਤੁਸੀਂ ਆਪਣੇ ਘਰੇ ਬੈਠੇ ਵੀ ਅਰਥਿੰਗ ਆਪ ਵੀ ਕਰ ਸਕਦੇ ਹੋ ਦੇਖ ਕੇ ਵੀਡੀਓ, ਪਰ ਜਿਸ ਤਰੀਕੇ ਨਾਲ ਅਸੀਂ ਦੱਸਣ ਦੇ ਹਾਂ ਕੰਮ ਉੱਦਾਂ ਹੋਣਾ ਚਾਹੀਦਾ ਹੈ। ਇਹ ਨਹੀਂ ਵੀ ਆਪਣੀ ਮੁੜ ਕੇ ਆਪਾਂ ਮਰਜ਼ੀ ਦੇ ਨਾਲ ਹੀ ਕਰ ਦੇਣਾ ਵਾ, ਤਰੀਕੇ ਦੇ ਨਾਲ। ਆਹ ਤੁਹਾਨੂੰ ਪਤਾ ਵੀ ਇੱਥੇ ਜਿਹੜਾ ਬਣਾਏ ਛੇਕ ਦਿੱਤੇ ਪਏ ਆ, ਇਹ ਸਿਰਫ ਕੱਸਣ ਲਈ ਆ। ਕੋਪਰ ਦੀ ਜਿਹੜੀ ਪੱਤੀ ਹੁੰਦੀ ਆ ਵਾਇਰ, ਉਹ ਇੱਥੇ ਕੱਸਣੀ ਹੁੰਦੀ ਆ, ਉਹ ਤਾਰ ਕੱਸਣ ਲਈ ਉਹ ਕੀਤਾ ਹੁੰਦਾ। ਉਹ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆਪਾਂ।
ਦੇਖਦਾ ਕਿਹੜਾ ਕਰਨਾ ਪੈਣਾ ਉਹਦਾ।
ਹੁਣ ਆਹ ਕੈਮੀਕਲ ਦੇ ਬੋਰੇ ਖੋਲ੍ਹੋ, ਕੈਮੀਕਲ ਖੋਲ੍ਹੋ ਪਹਿਲਾਂ, ਥੋੜ੍ਹਾ ਜਿਹਾ ਕੈਮੀਕਲ ਸੁੱਟੋ ਵਿੱਚ।
ਹੁਣ ਪਾ ਫਿਰ ਅੱਛਾ, ਹੁਣ ਪਹਿਲਾਂ ਕੈਮੀਕਲ ਖੋਲਾਂ, ਪਹਿਲਾਂ ਕੈਮੀਕਲ।
ਹਾਂ ਹਾਂ, ਉਹ ਆਹ ਕੈਮੀਕਲ ਦੇ ਬੋਰੇ ਆਹ ਲਾਗੇ ਵਾਲਾ ਖੋਲ੍ਹ। ਹਾਂ, ਕੈਮੀਕਲ ਦਾ ਬੋਰਾ ਤੁਸੀਂ ਖੋਲ੍ਹ ਲੈਣਾ ਵਾ, ਉਹ ਤੁਹਾਨੂੰ ਦਿਖਾਉਂਦੇ। ਉਹਨਾਂ ਕੁ ਮੂੰਹ ਜਿਹਾ ਬਣਾ ਲਾ ਬੋਰੇ ਦਾ।
ਠੀਕ ਜੀ ਅੰਗੂ
ਹੂੰ ਹਾਂ,
ਮੈਂ ਬਹੁਤ
ਆਹ ਆਪਣਾ ਕੈਮੀਕਲ ਹੁੰਦਾ, ਤੁਸੀਂ ਦੇਖ ਸਕਦੇ ਹੋ। ਉਹ ਕੈਮੀਕਲ ਹੁਣ ਵਿੱਚ ਪਾਇਆ ਜਾਊਗਾ। ਵਿੱਚ ਪਾ ਥੋੜ੍ਹਾ ਕੈਮੀਕਲ,
ਥੋੜਾ ਜੀ
ਪਾ ਦੇ ਪਾ ਦੇ ਪਾ ਵਿੱਚ ਪਾ, ਜਾਣਦੇ ਜਾਣਦੇ ਜ਼ੋਰ।
ਹੋਰ ਭਾਈ।
ਬਹੁਤ ਆ, ਬਹੁਤ ਆ। ਚੱਲ ਹੁਣ ਰਮਨ ਤੂੰ ਵਿੱਚ ਰਾਡ ਪਾ, ਆਪਾਂ ਉਸ ਹਿਸਾਬ ਨਾਲ ਕੈਮੀਕਲ ਸੈੱਟ ਕਰਦੇ ਹਾਂ। ਸੋ ਇੱਦਾਂ ਆਪਾਂ ਤਰੀਕੇ ਨਾਲ ਬੋਰਿੰਗ ਦੇ ਵਿੱਚ ਹੁਣ ਰਾਡ ਪਾਈ ਜਾਊਗੀ। ਸਾਰੀ ਵੀਡੀਓ ਜ਼ਰੂਰ ਦੇਖਿਓ ਇੱਕ ਵਾਰੀ, ਕਿਉਂਕਿ ਵੀਡੀਓ ਦੇਖਣੀ ਬੜੀ ਜ਼ਰੂਰੀ ਹੈ। ਮੜਿਆ ਤਾਂ ਚੱਕ ਰਮਨ, ਤਾਂ ਚੱਕ ਜੀ, ਪਾ ਮੜਿਆ ਕੈਮੀਕਲ ਹੋਰ। ਸੋ ਇਹ ਕੋਸ਼ਿਸ਼ ਇੰਨੀ ਕੁ ਕਰਨੀ ਆ ਕਿ ਇਹ ਰਾਡ ਜ਼ਿਆਦਾ ਵੀ ਨਹੀਂ ਥੱਲੇ ਆਪਾਂ ਸਿੱਟਣੀ, ਆਪਣਾ ਜਿਸ ਹਿਸਾਬ ਨਾਲ ਫਰਸ਼ ਆ ਉਹਦੇ ਤਰੀਕੇ ਨਾਲ ਪਾ ਦੇ, ਪਾ ਦੇ, ਪਾ ਦੇ, ਹੋਰ ਪਾ ਦੇ, ਬਸ ਕਰ, ਬਹੁਤ ਆ।
ਵੇ
ਚੱਲ ਰਮਨ ਪਾ ਰਾਡ ਵਿੱਚ। ਹਾਂ ਬਸ ਓਕੇ ਹੀ ਆ ਕੰਮ। ਰਮਨ ਇੱਕ ਮਿੰਟ, ਬਸ ਸਹੀ ਹੈ, ਸਹੀ ਹੈ, ਸਹੀ ਹੈ, ਓਕੇ ਆ ਜਾਣਾ ਸਾਰਾ ਕੁਛ ਸੈੱਟ।
ਉਹ ਤਾਂ ਕੋਈ ਕੈਮੀਕਲ ਪਾਇਆ ਹੋਇਆ ਨਹੀਂ ਸੈਂਟਰ 'ਚ।
ਅਤੇ ਹੁਣ ਇਹਨੂੰ ਸੈਂਟਰ ਜਿਹੇ 'ਚ ਰੱਖ ਅਤੇ ਕੈਮੀਕਲ ਪਾ ਸਾਈਡਾਂ ਦੇ ਉੱਤੇ। ਰਮਨ ਕਿਸੇ ਚੀਜ਼ ਨਾਲ ਸੈਂਟਰ ਜਿਹੇ 'ਤੇ ਰੱਖ ਲੈ। ਹਾਂ ਸਹੀ ਆ। ਚਲੋ ਕੈਮੀਕਲ ਪਾ ਭਾਜੀ ਵਿੱਚ, ਕੈਮੀਕਲ ਕੈਮੀਕਲ ਸਿੱਟ ਦੇ।
ਉਹ ਕੜਾ ਲਿਆ, ਉਹ ਕੜਾ ਵਿੱਚ ਪਾ ਕੇ ਤਾਂ ਹੱਥ ਰੱਖ ਲਾ ਆਪਦਾ, ਹੱਥ ਤੇ ਜ਼ਰੂਰ ਪਾਉਣਾ ਕੈਮੀਕਲ ਆਪਦੇ। ਚੱਲ ਫੜੀ ਰੱਖ, ਫੜੀ ਰੱਖ।
ਕਿਹੜਾ ਕੜਾ?
ਉਹ ਨਹੀਂ ਭਾਈ, ਕੋਈ ਗੱਲ ਨਹੀਂ, ਮੈਂ ਉਹਦੇ ਹੱਥ ਲਿਬੜਾ ਧੋਣਾ।
ਇਹਨੇ ਕੋਨੀ ਪਾ ਦੇ ਸਾਈਡ ਦੀ। ਜਦੋਂ ਇੱਕ ਵਾਰੀ ਰਾਡ ਟਿਕ ਗਈ ਨਾ, ਫੇਰ ਵਿੱਚ ਕੋਈ ਚੱਕਰ ਨਹੀਂ ਆਉਣਾ। ਵੇਖ ਟਿਕ ਗਈ ਕਿ ਨਹੀਂ?
ਇੱਧਰ ਨੂੰ ਡਿੱਗਦੀ ਹੈ ਨਾ।
ਜਿੱਧਰ ਨੂੰ ਡਿੱਗਦੀ ਉਹਦੇ ਹਿਸਾਬ ਨਾਲ ਵੇਖੋ।
ਬਸ ਮੈਂ ਤਾਂ ਉਸ ਹਿਸਾਬ ਨਾਲ ਮੈਂ ਤਾਂ ਇਹਨੂੰ ਕਿਹਾ ਸੀ ਕੜਾ ਪਾਉਣਾ ਤੇ।
ਕੈਮੀਕਲ ਜ਼ਿਆਦਾ ਉੱਡਣਾ, ਉਹ ਹਵਾ ਚੱਲਣ ਦੀ ਨਾ।
ਇਹ ਰਮਨ ਛੱਡ ਇੱਕ ਵਾਰੀ ਮਾੜਾ ਛੱਡ।
ਸੋ ਇਸ ਤਰੀਕੇ ਨਾਲ ਤੁਸੀਂ ਆਪਣਾ ਬਸ ਸੈਂਟਰ ਪਾ ਦੇ ਫਿਰ।
ਸੈਂਟਰ ਆ ਭਾਜੀ ਪਿਆ ਬਿਲਕੁਲ। ਠੀਕ ਆ।
ਹੁਣ ਉਹ ਤਰੀਕੇ ਨਾਲ ਕੈਮੀਕਲ ਪਾਈ ਜਾਵੇ, ਸੈਂਟਰ 'ਚ ਹੀ ਰਵੇ ਆਪਣੀ ਰਾਡ।
ਮੈਂ ਨਾ ਉਹ ਐਂ ਪਊਗਾ ਉਹ ਤਰੀਕੇ ਨਾਲ ਹੀ
ਹਾਂ ਪਾਣੀ ਵੀ ਵਿੱਚ ਪਾਉਣੇ ਆ,
ਸਾਰੇ ਬੰਨੇ ਖਿਲਰਦਾ ਜਾਵੇ ਹਨਾ।
ਅੱਧਾ ਪੂਰਾ ਪਾ ਲਾ ਪੂਰਾ ਪਹਿਲਾਂ। ਹਾਂ ਬਸ ਸਹੀ ਆ। ਹੁਣ ਵਿੱਚ ਇਹਦੇ ਪਾਣੀ ਪਾਓ ਥੋੜ੍ਹਾ।
ਇਹ ਇੰਨਾ ਕੁ ਰੱਖ ਲਈਏ।
ਹਾਂ ਹਾਂ ਬਹੁਤ ਬਹੁਤ, ਬਾਕੀ ਬਾਅਦ 'ਚ ਪਾਇਓ। ਹੁਣ ਬਾਲਟੀ ਕੈ ਲੈ ਕੇ ਆ ਪਾਣੀ ਦੀ ਜਰਾ ਭਰ ਕੇ। ਉਹ ਇੰਨਾ ਕੁ ਤੁਸੀਂ ਖਿਆਲ ਰੱਖਣਾ ਕਿ ਅੱਜ ਜਿੱਦਾਂ ਜਿੱਦਾਂ ਕੈਮੀਕਲ ਪਾਉਣਾ, ਨਾਲ ਪਾਣੀ ਵੀ ਪਾਉਣਾ ਵਾ। ਪਾਣੀ ਦੇ ਨਾਲ ਥੋੜ੍ਹਾ ਕੈਮੀਕਲ ਵੀ ਥੱਲੇ ਚੱਲ ਜਾਂਦਾ ਜਿਹੜਾ।
ਧੋ ਲਈਏ ਭਾਈ ਮੜੀ ਥੱਲੇ ਉਹਨਾਂ ਤੱਕ ਆਇਆ।
ਹਾਂ ਹਾਂ ਇਹ ਤਾਂ ਸਿੱਟ ਲਾ, ਉੱਥੇ ਕਰ ਲਾ ਇਹਨੂੰ ਤੂੰ, ਹੁਣ ਪੂਰਾ ਨਾ ਰਗੜਨ ਲੱਗ ਪਈ।
ਨਹੀਂ, ਉਦਾਂ ਮਾੜਾ ਮੋਟਾ ਧੋ ਦੇਣਾ ਬਸ।
ਹਾਂ ਧੋ ਨਾ ਫਿਰ, ਇਹ ਤਾਂ ਪੁੱਛਣ ਦੀ ਗੱਲ ਆ। ਇਹ ਬੰਦਾ ਸਾਡਾ ਬੜਾ ਤੇਜ਼ ਆ ਜੀ, ਇਹ ਕੋਈ ਨਾ ਕੋਈ ਬਹਾਨਾ ਲੱਭਦਾ ਵੀ ਮੈਂ ਕੰਮ ਨੂੰ ਲੇਟ ਜਿਹਾ ਹੀ ਕਰਾਂ।
ਅੱਛਾ।
ਜੇ ਇਹਨੂੰ ਰਾੜ ਚਕਾਈ ਦੇ ਨੇ ਇੱਦਾਂ ਦਾ ਤਾਂ ਉਹ ਹੋ ਹੋ ਬਾਹਲੀ ਜ਼ਿਆਦਾ ਭਾਰੀ ਆ। ਉਹੀ ਨਾਲ ਨਾਲ ਇਹ ਬੰਦਾ ਥੋੜ੍ਹਾ ਐਕਟਿੰਗ ਵਿੱਚ ਵੀ ਸੌਖੇ ਆ।
ਕਰਾਉਣਾ ਕਰਾਉਣਾ ਮੈਂ।
ਇਹ ਦੇਖੀ ਜਾਇਓ, ਹੁਣ ਆਪਾਂ ਕੈਮੀਕਲ ਦਾ ਤੁਹਾਨੂੰ ਦੱਸਦੇ ਹਾਂ। ਸੋ ਕੋਈ ਚੱਕਰ ਨਹੀਂ, ਆਪਾਂ ਤੁਹਾਨੂੰ ਪਤਾ ਪੰਜਾਬੀਆਂ ਦੇ ਥੋੜ੍ਹਾ ਜਿਹਾ ਸੁਭਾਅ ਹੁੰਦੇ ਇੱਦਾਂ ਦੇ ਹੱਸਣ ਹਸਾਉਣ ਵਾਲੇ, ਗੱਲਾਂ ਬਾਤਾਂ 'ਚ ਹੱਸਦੇ ਵੀ ਰਹਿੰਦੇ, ਨਾਲ ਨਾਲ ਕੰਮ ਵੀ ਕਰਦੇ ਰਹਿੰਦੇ ਆ। ਸੋ ਆਹ ਰਾਡ ਸਾਰੀ ਵਿੱਚ ਚਲ ਗਈ, ਤੁਸੀਂ ਦੇਖ ਸਕਦੇ ਆ। ਤੇ ਸਿਰਫ ਆਪਣੇ ਜਿੱਥੇ ਆਪਣੇ ਵਾਇਰ ਆਪਾਂ ਕੱਸਣੀ ਉਹੀ ਆਪਣੀ ਚੀਜ਼ ਆ। ਲਿਫਾਫੇ ਫਾੜੋ ਕਾਕਾ ਤੁਸੀਂ ਪਹਿਲਾਂ।
ਉਹ ਕੱਟ ਦੇਣੀ ਵੀਡੀਓ ਵਿੱਚੋਂ, ਟੈਨਸ਼ਨ ਨਾ ਲੈ। ਉਹ ਸਾਰੀ ਐਡੀਟਿੰਗ ਕਰਨੀ ਬਾਅਦ ਚ।
ਸੈਟਿੰਗ ਜੀ ਕਰਕੇ ਪਾਉਂਗਾ, ਮੈਨੂੰ ਪਤਾ।
ਹਾਂਜੀ, ਆ ਤੁਸੀਂ ਕੈਮੀਕਲ ਦੇ ਨਾਲ ਨਾਲ ਪਾਣੀ ਜ਼ਰੂਰ ਪਾਉਣਾ, ਇੰਨਾ ਖਿਆਲ ਜ਼ਰੂਰ ਰੱਖਣਾ।
ਮੈਂ ਪਾਣੀ ਪਾਉਣਾ।
ਪਾ ਦੇ ਪਾ ਦੇ ਪਾ ਦੇ ਲੀਟਰ ਦੇ ਨਾਲ ਥੋੜ੍ਹਾ ਥੋੜ੍ਹਾ, ਐਡੀ ਛੇਤੀ ਨਹੀਂ ਕੋਈ ਚੱਕਰ ਪੈਣ ਲੱਗਾ।
ਪਾ ਦੇ। ਆ ਤਾਂ ਪਾ ਦੇ। ਮੈਂ ਰਾੜ ਦੇ ਉੱਤੇ ਪਾ ਸਕਦਾ ਵੀ ਸਾਰੇ ਬੰਨੇ ਖਿਲਰਦਾ ਜਾਊਗਾ।
ਹਾਂਜੀ, ਇੱਦਾਂ ਨਾਲ ਕੈਮੀਕਲ ਦੇ ਵਿੱਚ ਜਦੋਂ ਪਾਣੀ ਪਾ ਦਿੱਤਾ, ਉਹਦੇ ਨਾਲ ਇਹ ਹੋ ਜਾਣਾ ਵੀ ਇੱਕ ਤਾਂ ਕੈਮੀਕਲ ਥੱਲੇ ਚੱਲ ਜੂਗਾ, ਥੋੜ੍ਹਾ ਬਹਿ ਬਹਿ ਕੇ ਜਾਊਗਾ। ਪਾ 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 ਕੈਮੀਕਲ ਉੜੇ ਨਾ, ਅੱਜ ਹਵਾ ਜੀ ਚੱਲਣ ਦੀ ਆ।
ਪਾਓ ਤੁਸੀਂ ਪਾਓ।
ਪਾ ਦੇ ਪਾ ਦੇ ਸਾਰਾ ਬੋਰਾ, ਫਿਰ ਉੱਤੋਂ ਦੀ ਪਾਣੀ ਪਾ ਦੇਣਾ, ਫਿਰ ਦੂਜਾ ਬੋਰੇ ਦੀ ਤਿਆਰੀ ਕਰ ਯਾਰ। ਸੋ ਇੰਨਾ ਕੁ ਜ਼ਰੂਰੀ ਖਿਆਲ ਜ਼ਰੂਰ ਰੱਖਣਾ ਕਿ ਘਰ ਦੇ ਵਿੱਚ ਅਰਥਿੰਗ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਫਿਰ ਆਪਣੇ ਘਰ ਦੇ ਲਾਗੇ ਛਾਗੇ ਅਸਮਾਨੀ ਬਿਜਲੀ ਦਾ ਕੋਈ ਵੀ ਡਰ ਨਹੀਂ ਹੁੰਦਾ। ਲਿਆ ਵੀ ਪਿੰਦੇ ਜਰਾ ਕੁ ਦੂਜਾ ਆਪਣਾ ਬੋਰਾ ਖੋਲ੍ਹ, ਪਾ ਪਾਣੀ ਉਹ। ਸੋ ਆਹ ਦੂਜੇ ਬੋਰੇ ਦੀ ਤਿਆਰੀ ਆ। ਫਿਰ ਕੋਸ਼ਿਸ਼ ਕਰੋ ਵੀ ਜਿੱਦਾਂ ਵੀ ਆ ਕੈਮੀਕਲ ਨੂੰ ਸਹੀ ਤਰੀਕੇ ਨਾਲ ਜ਼ਰੂਰ ਪਾਇਓ, ਇਹ ਨਾ ਹੋਵੇ ਵਿੱਚ ਸੁੱਕੇ ਬੋਰੇ ਸਿੱਟ ਦਿਓ, ਥੋੜ੍ਹਾ ਪਾਣੀ ਦੇ ਨਾਲ ਥੋੜ੍ਹਾ ਆਵੇ।
ਸਾਹਮਣੇ ਸਾਹਮਣੇ ਫੜ ਕੇ ਰੱਖੋ। ਆਹ ਚੀਜ਼ ਵਾ
ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੇਖੋ ਦੂਰ ਤੱਕ ਵੀ ਪਾਣੀ ਜਿਹੜਾ ਦਿਖਾ ਦਿੰਦਾ ਵਾ। ਪਾਣੀ ਪਾਉਣਾ ਬਹੁਤ ਜ਼ਰੂਰੀ ਆ ਨਾਲ ਨਾਲ।
ਉਹ ਖਿੱਚ ਕੇ ਰੱਖੀ ਮੜਾ, ਠੀਕ ਜੀ ਬਣਾਵਾਂ ਯਾਰ ਇਹਦੀ। ਚੱਲ ਬਸ ਸਰ ਜਾਣਾ।
ਹਾਂਜੀ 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 ਪਾ ਤਾ, ਚਲੋ ਪਾਓ ਜਰਾ ਕੁ।
ਪਾਤਾ ਪਾਣੀ।
ਇੱਦਾਂ ਨਾਲ ਨਾਲ ਬਸ ਕੈਮੀਕਲ ਪਾਈ ਜਾਣਾ, ਨਾਲ ਨਾਲ ਪਾਣੀ ਪਾਈ ਜਾਣਾ।
ਪਾਤਾ ਵਿੱਚ
ਹਾਂ
ਹਾਂਜੀ, ਤੁਸੀਂ ਆਹ ਦੇਖ ਸਕਦੇ ਹੋ, ਨਾਲੋਂ ਨਾਲ ਆਪਾਂ ਪਾਣੀ ਪਾਈ ਜਾਣਾ।
ਤਾਰ ਬੰਨ੍ਹਤੀ ਇਹਦੇ ਨਾਲ,
ਬੰਨ੍ਹਦੇ ਹਜੇ, ਰੁਕ ਜਾਓ।
ਹਾਂ,
ਬਾਅਦ ਚ ਬੰਨਣੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਨਾਲ ਨਾਲ ਪਾਣੀ ਪਾਈ ਜਾਣਾ ਅਤੇ ਪਾਣੀ ਦੇ ਨਾਲ ਇੱਦਾਂ ਹੁੰਦਾ ਵੀ ਜਿਹੜਾ ਕੈਮੀਕਲ ਉਹ ਥੱਲੇ ਬਹਿ ਜਾਂਦਾ। ਪਾ ਪਾਣੀ ਪਾ ਯਾਰ, ਕੈਮੀਕਲ ਪਾ ਪਿੰਦੇ।
ਚਲੋ ਕੈਮੀਕਲ ਪਾਓ ਹੁਣ। ਭਾਈ ਇੱਥੋਂ ਤੱਕ ਹੀ ਹੋਣਾ ਚਾਹੀਦਾ, ਠੀਕ ਹੈ, ਥੋੜਾ
ਹਾਂ
ਕੈਮੀਕਲ ਥੋੜਾ ਪਾਵਾਂ।
ਉਸ ਹਿਸਾਬ ਨਾਲ। ਹਾਂ
ਹੂੰ
ਓਕੇ,
ਹਾਂਜੀ, ਇੱਦਾਂ ਆਪਾਂ ਕੈਮੀਕਲ ਨਾਲ ਨਾਲ ਪਾਉਣਾ ਜ਼ਰੂਰੀ ਹੈ।
ਰੁਕ
ਪਾ ਦੇ ਪਾ ਦੇ ਪਾ ਦੇ, ਹੋਰ ਪਾ ਜੀ।
ਕੈਮੀਕਲ।
ਹਾਂ ਹਾਂ, ਪਾ ਪਾ, ਜਾਣ ਦੇ ਹਜੇ ਹੋਰ।
ਲਿਆ ਲਿਆ।
ਨਹੀਂ ਫਿਰ ਜਾਂ ਉਹਨੂੰ ਜਾ ਲੈਂਦੇ ਮੜਾ।
ਲਿਫਾਫਾ ਕੱਢ, ਲਿਫਾਫਾ ਵੀ।
ਰੁਕ ਜਾ।
ਹਾਂਜੀ ਹਾਂਜੀ, ਚਲੋ ਪਾਓ ਕੈਮੀਕਲ ਪਾਓ, ਸਿੱਟ ਸਿੱਟ ਵਿੱਚ ਕੈਮੀਕਲ, ਕੋਈ ਚੱਕਰ ਨਹੀਂ। ਉੱਤੋਂ ਬਾਰਿਸ਼ ਦਾ ਵੀ ਮੌਸਮ ਆ ਥੋੜ੍ਹਾ।
ਬਸ ਬਸ ਭਾਈ ਬਸ।
ਬਸ ਬਸ ਬਸ।
ਹਾਂ,
ਸੋ ਆਹ ਤੁਸੀਂ ਦੇਖ ਲੈਣਾ ਵੀ ਆਪਣੇ ਜਿੱਥੇ ਆਪਾਂ ਨਟ ਬੋਲਟ ਆਪਾਂ ਲਾਉਣੇ ਆ, ਜਿੱਦਾਂ ਵੀ ਆ, ਉੱਥੋਂ ਤੱਕ ਆਪਾਂ ਨੂੰ ਜ਼ਰੂਰ ਨੰਗਾ ਰੱਖਣਾ ਇਹਨੂੰ।
ਇੱਧਰਲੇ ਬੰਨੇ ਸੁਭਾ।
ਸੋ ਜਿਹੜੇ ਵੀ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹ ਅਰਥਿੰਗ ਹੋ ਗਈ ਆ ਤੇ ਤੁਹਾਨੂੰ ਫਿਰ ਵਾਇਰ ਜਿੱਦਾਂ ਆਪਾਂ ਕਰਦੇ ਆ ਸੈੱਟ, ਉਹ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ।
ਮਾੜਾ ਮਾੜਾ ਪਾ ਲਓ ਆਲੇ ਦੁਆਲੇ, ਜਿਹੜਾ ਪਾਣੀ ਆ ਸੁੱਕ ਜਾਵੇ।
ਅਰਥਿੰਗ ਕੰਪਲੀਟ ਹੋ ਗਈ ਆਪਣੀ ਤੇ
ਉੱਤੇ ਨਾ ਪਾਇਓ।
ਨਹੀਂ ਨਹੀਂ ਪੈਂਦਾ ਹੋਊਗਾ, ਮੜਾ ਪਾਣੀ ਪਾ, ਮੜਾ ਪਾਣੀ ਪੈ ਜਾਊਗਾ, ਕੋਈ ਗੱਲ।
ਪਾਣੀ ਪਾ ਦੀ ਫੇਰ ਉੱਥੇ ਗਈ ਆ।